ਕਾਨੂੰਨ ਬਣਿਆ ਹੋਇਆ, ਅਗਰ ਤੁਹਾਨੂੰ ਕਿਸੇ ਦੇ ਵਿਚਾਰ ਨਾਲ ਤੁਸੀਂ ਸਹਿਮਤ ਨਹੀਂ ਹੋ ਤਾਂ ਤੁਸੀਂ ਉਹਦੇ ਲਈ ਕੰਪਲੇਂਟ ਕਰੋ, ਕੋਰਟ 'ਚ ਜਾਓ, ਹੋਰ ਰਸਤੇ ਨੇ, ਲੇਕਿਨ ਕਾਨੂੰਨ ਨੂੰ ਹੱਥ 'ਚ ਲੈਣਾ ਕਿ ਪੰਜਾਬ ਨੂੰ ਅੱਤਵਾਦ ਦੀ ਤਰਫ ਧਕੇਲਣ ਦਾ ਕੰਮ ਹੈ। ਪੰਜਾਬ ਦਾ ਨਾਮ ਪੂਰੇ ਵਰਲਡ 'ਚ ਖਰਾਬ ਕਰਨ ਲਈ ਕਿ ਜਿਹੜੇ ਇੱਥੇ ਵਿਅਕਤੀ ਰਹਿ ਰਹੇ ਨੇ ਉਹਨਾਂ ਨੂੰ ਅਸੁਰੱਖਿਅਤ ਮਹਿਸੂਸ ਕਰਨ ਲਈ, ਉਹਨਾਂ ਨੂੰ ਡਰਾਉਣ ਲਈ ਇਸ ਤਰ੍ਹਾਂ ਦੀ ਘਟਨਾ ਬਾਹਰ ਦੀ ਏਜੰਸੀਆਂ, ਦੇਸ਼ ਵਿਰੋਧੀ ਏਜੰਸੀਆਂ ਸਮੇਂ-ਸਮੇਂ ਤੇ ਕਰਦੀਆਂ ਆਈਆਂ ਨੇ। ਅਸੀਂ ਕਿਸੇ ਦੇ ਖਿਲਾਫ ਨਹੀਂ ਹਾਂ, ਅਸੀਂ ਖਿਲਾਫ ਹਾਂ ਅੱਤਵਾਦ ਦੇ, ਅਸੀਂ ਖਿਲਾਫ ਹਾਂ ਗਲਤ ਕਾਰਿਆਂ ਦੇ, ਅਸੀਂ ਖਿਲਾਫ ਹਾਂ ਦੇਸ਼ ਵਿਰੋਧੀ ਗਤੀਵਿਧੀ। ਆ ਉਹ ਤੋਂ ਬਾਅਦ ਹੀ ਮੇਰੇ ਕੋਲੇ ਮੈਸੇਜ ਆਂਦਾ ਹੈ ਫੇਸਬੁੱਕ ਆਈਡੀ ਤੇ, ਮੇਰੇ ਪਰਸਨਲ ਮੈਸੇਜ ਆਂਦਾ ਹੈ ਕਿ ਉਹਨਾਂ ਦੀ ਫੋਟੋ ਸ਼ੇਅਰ ਕੀਤੀ ਜਾਂਦੀ ਹੈ ਜਿਹ 'ਚੋਂ ਖੂਨ 'ਚ ਲਥਪਥ ਨੇ ਕਿ ਇਹ ਜੀ ਫੋਟੋ ਤੇਰੀ ਵੀ ਆਣੀ ਹੈ।
ਤੁਸੀਂ ਦੇਖ ਰਹੇ ਹੋ punjab First ਤੇ ਮੈਂ ਰਸ਼ਪਿੰਦਰ ਸਿੰਘ। ਲੁਧਿਆਣਾ ਦੇ ਵਿੱਚ ਹੋਈ ਮੰਦਭਾਗੀ ਘਟਨਾ ਦੀਆਂ ਲਗਾਤਾਰ ਸੋਸ਼ਲ ਮੀਡੀਆ ਤੇ ਨਿੰਦਿਆ ਕੀਤੀ ਜਾ ਰਹੀ ਹੈ। ਜਾਣਕਾਰੀ ਦੇ ਦਈਏ ਕਿ ਸੰਦੀਪ ਥਾਪਰ ਦੇ ਉੱਤੇ ਭਰੇ ਬਾਜ਼ਾਰ ਦੇ ਵਿੱਚ ਤਿੰਨ ਨਿਹੰਗ ਸਿੰਘਾਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ, ਜਿਸ ਦੀ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀ ਹੈ ਤੇ ਜਿਸ ਤੋਂ ਬਾਅਦ ਉਸ ਦੀ ਨਿੰਦਿਆ ਵੀ ਕੀਤੀ ਜਾ ਰਹੀ ਹੈ ਹਿੰਦੂ ਸੰਗਠਨਾਂ ਦੇ ਵੱਲੋਂ। ਤਾਂ ਮੇਰੇ ਨਾਲ ਭਵਿਆ ਭਾਰਦਵਾਜ ਮੌਜੂਦ ਨੇ। ਭਵਿਆ ਜੀ, ਕਿਸ ਤਰੀਕੇ ਦੇਖਦੇ ਹੋ, ਹਿੰਦੂ ਸੰਗਠਨਾਂ ਦੀ ਗੱਲ ਕੀਤੀ ਜਾਵੇ ਲਗਾਤਾਰ ਨਿਹੰਗ ਸਿੰਘਾਂ ਨਾਲ ਪੰਗਾ ਪੈਂਦਾ ਨਜ਼ਰ ਆ ਰਿਹਾ, ਤਾਂ ਕੀ ਲੱਗਦਾ ਕੀ ਗੱਲਬਾਤ ਕੀ ਹੋ ਸਕਦੀ ਹੈ ਜਿਸ ਨਾਲ ਇਹ ਜਿਹੀ ਘਟਨਾ ਜਿਹੜੀ ਬਣ ਜਾਂਦੀ ਹੈ?
ਲੁਧਿਆਣਾ 'ਚ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਕਤਲ ਕਿਸੇ ਵੀ ਧਰਮ ਦੇ ਵਿਅਕਤੀ ਦਾ ਹੋਏ, ਕਿਸੇ ਵੀ ਪੰਥ ਦੇ ਵਿਅਕਤੀ ਦਾ ਹੋਏ, ਉਹ ਕਦਾ ਵੀ ਸਹੀ ਨਹੀਂ ਹੈ, ਕਿਉਂਕਿ ਕਾਨੂੰਨ ਬਣਿਆ ਹੋਇਆ, ਅਗਰ ਤੁਹਾਨੂੰ ਕਿਸੇ ਦੇ ਵਿਚਾਰ ਨਾਲ ਤੁਸੀਂ ਸਹਿਮਤ ਨਹੀਂ ਹੋ ਤਾਂ ਤੁਸੀਂ ਉਹਦੇ ਲਈ ਕੰਪਲੇਂਟ ਕਰੋ, ਕੋਰਟ 'ਚ ਜਾਓ, ਹੋਰ ਰਸਤੇ ਨੇ, ਲੇਕਿਨ ਕਾਨੂੰਨ ਨੂੰ ਹੱਥ 'ਚ ਲੈਣਾ ਕਿ ਪੰਜਾਬ ਨੂੰ ਅੱਤਵਾਦ ਦੀ ਤਰਫ ਧਕੇਲਣ ਦਾ ਕੰਮ ਹੈ, ਪੰਜਾਬ ਨੂੰ ਦੁਬਾਰਾ ਤਾਲਿਬਾਨ ਦੇ ਰਸਤੇ 'ਚ ਲੈ ਕੇ ਜਾਣ ਦਾ ਕੰਮ ਹੈ, ਪੰਜਾਬ ਦਾ ਨਾਮ ਖਰਾਬ ਕਰਨ ਲਈ, ਪੰਜਾਬ ਦਾ ਨਾਮ ਪੂਰੇ ਵਰਲਡ 'ਚ ਖਰਾਬ ਕਰਨ ਲਈ ਕਿ ਜਿਹੜੇ ਇੱਥੇ ਵਿਅਕਤੀ ਰਹਿ ਰਹੇ ਨੇ ਉਹਨਾਂ ਨੂੰ ਅਸੁਰੱਖਿਅਤ ਮਹਿਸੂਸ ਕਰਨ ਲਈ, ਉਹਨਾਂ ਨੂੰ ਡਰਾਉਣ ਲਈ ਇਸ ਤਰ੍ਹਾਂ ਦੀ ਘਟਨਾ ਬਾਹਰ ਦੀ ਏਜੰਸੀਆਂ, ਦੇਸ਼ ਵਿਰੋਧੀ ਏਜੰਸੀਆਂ ਸਮੇਂ-ਸਮੇਂ ਤੇ ਕਰਦੀਆਂ ਆਈਆਂ ਨੇ ਤੇ ਇਹਨਾਂ ਦਾ ਅਸੀਂ ਡਟ ਕੇ ਵਿਰੋਧ ਕਰਦੇ ਰਹੇ।
ਲਗਾਤਾਰ ਅਸੀਂ ਵੀ ਦੇਖਦੇ ਹਾਂ ਹਿੰਦੂ ਸੰਗਠਨ ਇਹ ਕਿਉਂ ਇਦਾਂ ਦੇ ਬਿਆਨਬਾਜ਼ੀ ਦਿੰਦਾ ਜਿਸ ਤੋਂ ਬਾਅਦ ਨਿਹੰਗ ਸਿੰਘ ਇਹਨਾਂ ਤੇ ਜਿਹੜਾ ਹਮਲਾ ਕਰਦੇ ਨੇ?
ਦੇਖੋ ਜੀ, ਹਿੰਦੂ ਸਿੱਖ ਭਾਈਚਾਰਾ ਸ਼ੁਰੂ ਤੋਂ ਚੱਲਦਾ ਆ ਰਿਹਾ ਹੈ ਔਰ ਬਿਆਨਬਾਜ਼ੀ ਕੀ, ਅਗਰ ਕੋਈ ਕੰਮ ਗਲਤ ਹੋਇਆ, ਅੱਜ ਅਗਰ ਕਿਸੇ ਵਿਅਕਤੀ ਦੀ ਹੱਤਿਆ ਹੋਈ ਹੈ, ਉਹ ਭਲੇ ਹੀ ਹਿੰਦੂ ਸੰਗਠਨ ਦਾ, ਸ਼ਿਵ ਸੈਨਾ ਦਾ, ਕਿਸੇ ਹੋਰ ਸੰਗਠਨ ਦਾ, ਲੇਕਿਨ ਉਦੇਸ਼ ਤਾਂ ਸਾਡਾ ਇੱਕ ਹੀ ਹੈ, ਹਿੰਦੂਆਂ ਦੇ ਹਿੱਤਾਂ ਰੱਖਿਆ ਦੀ ਲਈ ਗੱਲ ਕਰਨਾ, ਆਪਣੇ ਪੰਜਾਬ ਦੇ ਮੁੱਦਿਆਂ ਨੂੰ ਚੱਕਣਾ। ਲੇਕਿਨ ਅਗਰ ਉਹਦੀ ਹੱਤਿਆ ਦਾ ਪ੍ਰਯਾਸ ਕੀਤਾ ਜਾਂਦਾ ਜਾਂ ਕਿਸੇ ਵਿਅਕਤੀ ਦੀ ਹੱਤਿਆ ਕਰਦੀ ਜਾਂਦੀ ਹੈ, ਅਗਰ ਅਸੀਂ ਉਹਦੇ ਲਈ ਆਵਾਜ਼ ਚੱਕਦੇ ਹਾਂ ਜਾਂ ਆਪਣੇ ਹਿੰਦੂ ਮੰਦਿਰਾਂ ਦੇ ਅਗਰ ਕੋਈ ਬੇਅਦਬੀ ਹੁੰਦੀ ਹੈ ਜਾਂ ਕੋਈ ਮੰਦਿਰ ਤੋੜ ਗਿਆ, ਇਸ ਤਰ੍ਹਾਂ ਦੀ ਕੋਈ ਵੀ ਘਟਨਾ ਹੁੰਦੀ ਹੈ ਜਾਂ ਆਪਣੀ ਗਊ ਭੂਮੀ ਲਈ, ਗੋਚਰ ਭੂਮੀ ਲਈ ਆਵਾਜ਼ ਚੱਕਦੇ ਹਾਂ, ਤੇ ਇਹ 'ਚ ਗਲਤ ਕੀ ਹੈ? ਇਹ 'ਚ ਭੜਕਾਉਣ ਵਾਲੀ ਗੱਲ ਕੀ ਹੈ?
ਫਿਰ ਕਿਉਂ ਇਦਾਂ ਦੀ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਜਾਂਦਾ ਹੈ?
ਦੇਖੋ, ਮੈਂ ਤੁਹਾਨੂੰ ਪਹਿਲੇ ਵੀ ਦੱਸ ਚੁੱਕਿਆ ਕਿ ਅੱਜ ਤੋਂ ਨਹੀਂ, ਬਹੁਤ ਲੰਬੇ ਸਮੇਂ ਤੋਂ ਬਾਹਰੀ ਏਜੰਸੀਆਂ ਦੁਆਰਾ ਦੇਸ਼ ਵਿਰੋਧੀ ਗਤੀਵਿਧੀਆਂ ਚਲਾਈਆਂ ਜਾ ਰਹੀਆਂ ਨੇ। ਸੋਸ਼ਲ ਮੀਡੀਆ ਤੇ ਵੀ ਬਹੁਤ ਸਾਰੇ ਅਜਿਹੇ ਏਜੰਡੇ ਚਲਾਏ ਜਾ ਰਹੇ ਨੇ ਜਿਸ 'ਚ ਹਿੰਦੂ ਤੇ ਸਿੱਖਾਂ ਨੂੰ ਆਪਸ 'ਚ ਲੜਾਉਣ ਲਈ ਇਹੋ ਜਿਹੇ ਪੋਸਟਰ ਬਣਾਏ ਜਾਂਦੇ ਨੇ, ਇਹ ਜਿਹੇ ਬਿਆਨਬਾਜ਼ੀ ਐਡਿਟ ਕਰਕੇ ਦਿਖਾਈ ਜਾਂਦੀ ਹੈ ਕਿ ਜਿਨ੍ਹਾਂ 'ਚ ਉਹਨਾਂ ਦੇ ਮਨਾਂ 'ਚ ਠੇਸ ਪਹੁੰਚੇ ਤੇ ਉਹ ਇੱਕ ਦੂਜੇ ਤੇ ਬਿਆਨਬਾਜ਼ੀ ਕਰਨ। ਪਰ ਅਸੀਂ ਹਿੰਦੂ ਸੰਗਠਨ ਕਦੀ ਵੀ ਇਸ ਤਰ੍ਹਾਂ ਦੀ ਘਟਨਾ ਨੂੰ ਹੋਣ ਨਹੀਂ ਦੇਵਾਂਗੇ, ਕਿਉਂਕਿ ਸਾਡਾ ਸਿੱਧਾ ਤੋਂ ਸਿੱਧਾ ਉਦੇਸ਼ ਹੈ ਹਿੰਦੂ, ਸਿੱਖ, ਮੁਸਲਮਾਨ, ਅਸੀਂ ਕਿਸੇ ਦੇ ਖਿਲਾਫ ਨਹੀਂ ਹੈ। ਅਸੀਂ ਖਿਲਾਫ ਹਾਂ ਅੱਤਵਾਦ ਦੇ, ਅਸੀਂ ਖਿਲਾਫ ਹਾਂ ਗਲਤ ਕਾਰਿਆਂ ਦੇ, ਅਸੀਂ ਖਿਲਾਫ ਹਾਂ ਦੇਸ਼ ਵਿਰੋਧੀ ਗਤੀਵਿਧੀਆਂ ਦੇ।
ਤਾਂ ਲਗਾਤਾਰ ਦੇਖਿਆ ਜਾਵੇ ਜਿਸ ਤਰੀਕੇ ਅੱਜ ਸੰਦੀਪ ਥਾਪਰ ਦਾ ਕਤਲ ਹੋਇਆ, ਤਾਂ ਤੁਹਾਨੂੰ ਵੀ ਧਮਕੀ ਆ ਰਹੀਆਂ ਨੇ ਇਸ ਨੂੰ ਲੈ ਕੇ?
ਦੇਖੀਏ, ਉਹਨਾਂ ਤੇ ਕਤਲ ਦਾ ਜਿਹੜਾ ਕੋਸ਼ਿਸ਼ ਕੀਤੀ ਗਈ ਹੈ ਆ, ਉਹ ਤੋਂ ਬਾਅਦ ਹੀ ਮੇਰੇ ਕੋਲੇ ਮੈਸੇਜ ਆਂਦਾ ਹੈ ਫੇਸਬੁੱਕ ਆਈਡੀ ਤੇ, ਮੇਰੇ ਪਰਸਨਲ ਮੈਸੇਜ ਆਂਦਾ ਹੈ ਕਿ ਉਹਨਾਂ ਦੀ ਫੋਟੋ ਸ਼ੇਅਰ ਕੀਤੀ ਜਾਂਦੀ ਹੈ ਜਿਸ 'ਚੋਂ ਖੂਨ 'ਚ ਲਥਪਥ ਨੇ, ਕਿ ਇਹ ਜੀ ਫੋਟੋ ਤੇਰੀ ਵੀ ਆਣੀ ਹੈ। ਤਾਂ ਹਿੰਦੂ ਸੰਗਠਨ ਆ, ਅਸੀਂ ਰੋਜ਼ ਆਪਣੇ ਹੱਕਾਂ ਹਿੱਤਾਂ ਲਈ ਆਵਾਜ਼ ਚੱਕਦੇ ਆ, ਕਾਰਜ ਕਰਦੇ ਆ, ਤੇ ਜਿਹੜੇ ਦੇਸ਼ ਵਿਰੋਧੀ ਲੋਕ ਨੇ ਉਹਨਾਂ ਦੀ ਅੱਖਾਂ 'ਚ ਅਸੀਂ ਚੁੱਭਦੇ ਆ, ਤੇ ਉਹ ਸਾਨੂੰ ਧਮਕਾਉਣ ਦਾ ਤੇ ਸਾਡੇ ਤੇ ਹਮਲੇ ਕਰਾਉਣ ਦਾ ਪ੍ਰਯਾਸ ਕਰਦੇ ਰਹਿੰਦੇ ਨੇ। ਪਰ ਅਸੀਂ ਡਰਨ ਵਾਲੇ ਨਹੀਂ ਆ। ਨਾ ਪੰਜਾਬ ਦੇ ਲੋਕ, ਪੰਜਾਬ ਦਾ ਹਿੰਦੂ ਪਹਿਲਾਂ ਡਰਿਆ ਸੀਗਾ, ਨਾ ਹੁਣ ਡਰਿਆ, ਨਾ ਅੱਗੇ ਕਦੀ ਡਰੂ।
ਲਗਾਤਾਰ ਅਸੀਂ ਦੇਖਦੇ ਹਾਂ, ਇਹ ਕੀ ਹਿੰਦੂ ਸੰਗਠਨ ਨੂੰ ਇਹੋ ਜਿਹੀ ਤਕਲੀਫ ਕੀ ਹੈ ਅੰਮ੍ਰਿਤਪਾਲ ਨੂੰ ਲੈ ਕੇ ਬਿਆਨਬਾਜ਼ੀ ਕਰਨਾ, ਉਹਨਾਂ ਤੇ ਗਲਤ ਟਿੱਪਣੀ ਕਰਨਾ? ਕਿਉਂਕਿ ਜਦੋਂ ਅੰਮ੍ਰਿਤਪਾਲ ਦੇ ਸਹੁੰ ਚੁੱਕ ਸਮਾਗਮ ਤੇ ਵੀ ਗੱਲਬਾਤ ਚੱਲ ਰਹੀ ਤਾਂ ਉਹਨੂੰ ਲੈ ਕੇ ਵੀ ਕਈ ਹਿੰਦੂ ਜਥੇਬੰਦੀਆਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਸੀ ਵੀ ਕਿਉਂ ਬਾਹਰ ਆ ਰਿਹਾ, ਕਿਉਂ ਇਹਨਾਂ ਤੇ ਇਦਾਂ ਕੀਤਾ ਜਾ ਰਿਹਾ। ਤੁਹਾਡੇ ਮੁਤਾਬਿਕ ਕੀ ਉਹਨਾਂ ਨੂੰ ਤਕਲੀਫ ਕੀ ਹੋ ਸਕਦੀ ਹੈ?
ਦੇਖੀਏ, ਸਾਨੂੰ ਕਿਸੇ ਵਿਅਕਤੀ ਵਿਸ਼ੇਸ਼ ਨਾਲ ਕੋਈ ਤਕਲੀਫ ਨਹੀਂ ਹੈ। ਸਾਨੂੰ ਉਹਦੇ ਦੁਆਰਾ ਜਿਹੜਾ ਕਾਰਜ ਕੀਤਾ ਜਾਂਦਾ, ਅਗਰ ਦੇਸ਼ ਨੂੰ ਤੋੜਨ ਦੀ ਗੱਲ ਹੋ ਰਹੀ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਹੋ ਰਹੀ ਹੈ, ਤੇ ਉੱਤੇ ਅਸੀਂ ਆਵਾਜ਼ ਚੱਕਾਂਗੇ। ਔਰ ਸਾਨੂੰ ਉਹ ਵਿਅਕਤੀ ਤੋਂ ਦਿੱਕਤ ਹੈ ਤੇ ਉਹਨੂੰ ਜੇਲ੍ਹ ਦੀ ਸਲਾਖਾਂ ਲਈ ਪਹੁੰਚਾਉਣ ਲਈ ਸਾਨੂੰ ਧਰਨਾ ਲਾਣਾ ਪਿਆ, ਸੰਘਰਸ਼ ਕਰਨਾ ਪਿਆ, ਅਸੀਂ ਉਹਦੇ ਲਈ ਤਿਆਰ ਹਾਂ। ਜਿਹੜਾ ਸਾਡੇ ਦੇਸ਼ ਨੂੰ, ਸਾਡੇ ਪੰਜਾਬ ਨੂੰ ਤੋੜਨ ਦੀ ਗੱਲ ਕਰੂਗਾ, ਉਹਦੇ ਉਹਦੇ ਵਿਰੁੱਧ 'ਚ ਅਸੀਂ ਸਦਾ ਖੜੇ ਹਾਂ ਔਰ ਖੜੇ ਰਵਾਂਗੇ।
ਤਾਂ ਫਿਰ ਤੁਸੀਂ ਗੁਰੂ ਘਰ ਜਾਂਦੇ ਹੋ ਤਾਂ ਮੰਨਦੇ ਹੋ ਸਿੱਖਾਂ ਨੂੰ?
ਬਿਲਕੁਲ ਮੰਨਦੇ ਹਾਂ ਜੀ, ਅਸੀਂ ਪੰਜਾਬ ਦੇ ਰਹਿਣ ਵਾਲੇ ਹਾਂ। ਪੰਜਾਬ 'ਚ ਹਿੰਦੂ ਸਿੱਖਾਂ ਦਾ ਅੱਜ ਦਾ ਨਹੀਂ, ਬਹੁਤ ਪੁਰਾਣਾ ਨਾਤਾ ਚੱਲਿਆ ਆ ਰਿਹਾ। ਸਾਡੇ ਵੀ ਪੜੋਸ 'ਚ ਵੀ ਸਿੱਖ ਭਾਈਚਾਰਾ ਹੈ, ਸਾਡੇ ਕੁਝ ਰਿਸ਼ਤੇਦਾਰੀਆਂ ਪੈਂਦੀਆਂ, ਉੱਥੇ ਵੀ ਸਿੱਖ ਭਾਈਚਾਰਾ ਹੈ। ਅਸੀਂ ਇੱਕ ਦੂਜੇ ਦੇ ਦੁੱਖ ਸੁੱਖ 'ਚ ਵੀ ਜਾਂਦੇ ਹਾਂ, ਇੱਕ ਦੂਜੇ ਨਾਲ ਕਾਰ ਵਿਵਹਾਰ ਵੀ ਨਿਭਾਉਂਦੇ ਹਾਂ, ਤਾਂ ਅਸੀਂ ਤਾਂ ਕਦੀ ਨਹੀਂ ਲੜੇ। ਆ ਕੁਝ ਬਾਹਰੀ ਦੇਸ਼ ਵਿਰੋਧੀ ਸ਼ਕਤੀਆਂ ਜਿਹੜੀ ਲੱਗੀਆਂ ਹੋਈਆਂ ਨੇ, ਸਾਡੇ ਦੇਸ਼ ਨੂੰ ਤੋੜਨ ਦਾ ਕੰਮ ਕਰ ਰਹੀਆਂ ਨੇ, ਸਾਡੇ ਪੰਜਾਬ ਨੂੰ ਤੋੜਨ ਦਾ ਕੰਮ ਕਰ ਰਹੀਆਂ ਨੇ, ਹਿੰਦੂਆਂ ਦੇ ਮਾਹੌਲ 'ਚ ਦਹਿਸ਼ਤ ਫੈਲਾ ਰਹੀਆਂ ਨੇ, ਹਿੰਦੂ ਸਿੱਖਾਂ ਦੇ ਵਿੱਚ ਜ਼ਹਿਰ ਘੋਲਣ ਦਾ ਕੰਮ ਕਰ ਰਹੀਆਂ ਨੇ, ਉਹਨਾਂ ਦੇ ਖਿਲਾਫ ਹਾਂ ਅਸੀਂ ਔਰ ਹਮੇਸ਼ਾ ਹੀ ਰਵਾਂਗੇ।
ਤਾਂ ਕੀ ਮਨਸ਼ਾ ਹੋ ਸਕਦੇ ਹੁਣ ਇਸ ਕਾਰਜਕ੍ਰਮ ਨੂੰ ਲੈ ਕੇ, ਕਿਉਂਕਿ ਜਿਹੜੇ ਤਿੰਨ ਨਿਹੰਗ ਸਿੰਘ ਆਉਂਦੇ ਨੇ ਤਾਂ ਸ਼ਰੇਆਮ ਕਤਲ, ਅਸੀਂ ਕਹਿ ਸਕਦੇ ਹਮਲਾ ਕਰਕੇ ਚੱਲੇ ਨੇ, ਕੀ ਮਨਸ਼ਾ ਕੀ ਹੋ ਸਕਦੀ ਇਹਨਾਂ ਦੀ?
ਦੇਖੋ ਜੀ, ਹਿੰਦੂ ਸੰਗਠਨ ਤਾਂ ਆਈ ਬਾਰ, ਤੁਸੀਂ ਕੋਈ ਵੀ ਇੰਟਰਵਿਊ ਦੇਖ ਲਓ, ਤੁਸੀਂ ਮੀਡੀਆ ਵਾਲੇ ਸਵਾਲ ਕਰਦੇ ਹੋ, ਅਸੀਂ ਕਹਿੰਦੇ ਹਾਂ ਹਿੰਦੂ ਸਿੱਖ ਦੀ ਭਾਈਚਾਰੇ ਦੀ ਸਾਂਝ ਹੈ, ਲੇਕਿਨ ਸਿੱਖ ਜਥੇਬੰਦੀਆਂ ਵੀ ਨੂੰ ਵੀ ਦੂਜੇ ਧਰਮ ਨੂੰ ਵੀ ਉਹਦੀ ਨਿਭਾਉਣ ਦੀ ਲੋੜ ਹੈ, ਕਿਉਂਕਿ ਇੱਕ ਧਰਮ ਦਾ ਕਹਿ ਰਿਹਾ ਸਾਡੀ ਸਾਂਝ ਹੈ, ਅਗਰ ਗੁਰੂ ਘਰ 'ਚ ਵੀ ਕੋਈ ਗਲਤ ਗੱਲ ਹੋਈ ਹੈ ਤਾਂ ਅਸੀਂ ਉਹਦੀ ਆਵਾਜ਼ ਚੱਕਾਂਗੇ। ਕਿਆ ਹਲੇ ਤੱਕ ਸਿੱਖ ਜਥੇਬੰਦੀਆਂ ਨੇ ਸਾਡੇ ਹਿੰਦੂ ਸੰਗਠਨ ਦੇ ਬੰਦੇ ਤੇ ਜਿਹੜਾ ਕਾਤਿਲਾਨਾ ਹਮਲਾ ਹੋਇਆ, ਉਹਦੇ ਲਈ ਕੋਈ ਆਵਾਜ਼ ਚੱਕੀ? ਕਿਉਂ ਨਹੀਂ ਚੱਕੀ ਹੈ? ਕਿਸ ਲਈ? ਕਿਸ ਚੀਜ਼ ਦਾ ਖੌਫ ਹੈ? ਕਿਸ ਚੀਜ਼ ਦਾ ਡਰ ਹੈ? ਜਦ ਅਸੀਂ ਸੱਚੇ ਹਾਂ ਤਾਂ ਸਾਨੂੰ ਕਿਸੇ ਦਾ ਡਰ ਨਹੀਂ ਹੈ, ਇਸ ਲਈ ਅਸੀਂ ਖੁੱਲ੍ਹ ਕੇ ਬੋਲਦੇ ਹਾਂ। ਤੇ ਕੁਝ ਲੋਕ ਆਪਣੀ ਸਿਰਫ ਮਾਨਸਿਕਤਾ ਔਰ ਕਰਾਉਣ ਲਈ ਸਾਨੂੰ ਤਿੱਖੀ ਬਿਆਨਬਾਜ਼ੀ ਦਾ ਨਾਮ ਦੇ ਦਿੰਦੇ।
ਸਹੀ ਹੈ। ਤਾਂ ਹੁਣ ਕ- ਅਸੀਂ ਗੱਲ ਕਰੀਏ ਤਾਂ ਜਿਹੜੀ ਇਹ ਮਾਮਲਾ ਹੋਇਆ, ਤਾਂ ਹੁਣ ਅਗਲਾ ਐਕਸ਼ਨ ਕੀ ਹੋਊਗਾ? ਤੇ
ਅਗਲਾ ਐਕਸ਼ਨ ਦੇਖੀਏ, ਕੱਲ੍ਹ ਲੁਧਿਆਣਾ ਬੰਦ ਦੀ ਕਾਲ ਦਿੱਤੀ ਗਈ ਹੈ, ਸ਼ਿਵ ਸੈਨਾ ਪੰਜਾਬ ਵੱਲੋਂ ਦਿੱਤੀ ਗਈ ਹੈ ਔਰ ਹਿੰਦੂ ਸੰਗਠਨ ਉਹਦੇ ਨਾਲ ਹੈ, ਕਿਉਂਕਿ ਸਾਡੇ ਸੰਗਠਨ ਅਲੱਗ ਹੋ ਜਾ ਸਕਦੇ ਨੇ ਲੇਕਿਨ ਸਾਡਾ ਉਦੇਸ਼ ਇੱਕ ਹੀ ਹੈ, ਤਾਂ ਅਸੀਂ ਉਹ ਉਦੇਸ਼ਾਂ ਤੇ ਆਪਣੇ ਰਹਿ ਕੇ ਕੰਮ ਕਰਦੇ ਹਾਂ। ਤੇ ਅਗਰ ਕਿਸੇ ਨੂੰ ਵੀ ਦਿੱਕਤ ਆਉਂਦੀ ਹੈ ਸਾਡੇ ਪਰਿਵਾਰ ਚੋਂ, ਜਿਸ ਤਰ੍ਹਾਂ ਉਹਨਾਂ ਤੇ ਹਮਲਾ ਹੋਇਆ, ਉਹਦੇ ਨਿਆਂ ਲਈ ਸਾਨੂੰ ਧਰਨਾ ਵੀ ਲਾਣਾ ਪਿਆ, ਬੰਦ ਦੀ ਕਾਲ ਵੀ ਕਰਨੀ ਪਈ, ਸੜਕਾਂ ਤੇ ਵੀ ਬਹਿਣਾ ਪਿਆ, ਤਾਂ ਅਸੀਂ ਉਹਦੇ ਲਈ ਗੁਰੇਜ਼ ਨਹੀਂ ਮੰਨਾਂਗੇ।
ਸਹੀ ਹੈ। ਤਾਂ ਸੰਦੀਪ ਥਾਪਰ ਦੇ ਕਤਲ ਤੋਂ ਬਾਅਦ ਹਿੰਦੂ ਜਥੇਬੰਦੀਆਂ ਦੇ ਅਸੀਂ ਕਹਿ ਸਕਦੇ ਹਾਂ ਜਿਹੜੇ ਆਗੂ ਨੇ, ਤਾਂ ਉਹਨਾਂ ਨੂੰ ਵੀ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਤਾਂ ਬਜਰੰਗ ਦਲ ਦੇ ਮੇਰੇ ਨਾਲ ਭਵਿਆ ਭਾਰਦਵਾਜ ਜੀ ਮੌਜੂਦ ਸੀ, ਤਾਂ ਉਹਨਾਂ ਨੂੰ ਵੀ ਜਿਹੜੀਆਂ ਧਮਕੀਆਂ ਆਉਣ ਲੱਗ ਗਈਆਂ, ਤਾਂ ਜਿਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਜਿਸ ਤਰੀਕੇ ਉਹਨਾਂ ਦਾ ਹਾਲ ਕੀਤਾ ਤਾਂ ਤੁਹਾਡੀ ਵੀ ਅਜਿਹੀ ਤਸਵੀਰ ਕਰਾਂਗੇ। ਤਾਂ ਜਿਹੜੀ ਗੱਲਬਾਤ ਕੀਤੀ ਹੈ ਤਾਂ ਇਸ ਚੀਜ਼ ਦੀ ਨਿੰਦਿਆ ਵੀ ਕੀਤੀ ਹੈ ਜੋ ਭਰੇ ਬਾਜ਼ਾਰ ਦੇ ਵਿੱਚ ਹਮਲਾ ਕੀਤਾ ਗਿਆ। The punjab first ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।